ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਟੀਨਾ ਜੀ।
ਹਾਂਜੀ।
ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9855841850 ਜੀ।
ਹਾਂਜੀ ਬਈ, ਵੱਛੀ ਦੀ ਜਾਣਕਾਰੀ ਦਿਓ ਜੀ ਪਹਿਲੀ।
ਵੱਛੀ ਦੰਦਾਂ 'ਚ ਆ ਜੀ ਹਜੇ।
ਠੀਕ ਹੈ ਜੀ।
ਹਾਂਜੀ।
ਤੇ ਗੱਭਣ ਹੈਗੀ?
ਨਹੀਂ, ਗੱਭਣ ਨਹੀਂ ਜੀ।
ਠੀਕ ਹੈ ਜੀ। ਤੇ ਆ ਦੂਜੀ ਵੱਛੀ ਵੀਰੇ?
ਦੂਜੀ ਵੱਛੀ ਤੇ ਟੀਕਾ ਭਰਾਇਆ ਵਾ ਜੀ ਹਜੇ, ਪਰ ਪੱਕੀ ਗੱਭਣ ਨਹੀਂ ਜੀ, ਪੂਰਾ ਪਤਾ ਨਹੀਂ ਹੈ ਜੀ, ਹਜੇ ਥੋੜਾ ਟਾਈਮ ਹੋਇਆ ਜੀ।
ਠੀਕ ਹੈ ਜੀ। ਜੋੜੇ ਦਾ ਕੀ ਰੇਟ ਆ ਭਰਾ ਇਹਦਾ?
ਜੋੜੇ ਦਾ 25,000 ਰੁਪਇਆ ਜੀ, ਲੈਣ ਦੇਣੀ।
25,000।
ਹਾਂਜੀ।
ਠੀਕ ਹੈ ਜੀ। ਇਹ ਇੱਕ ਮਹੀਨੇ ਦਾ ਟੀਕਾ ਭਰਾਇਆ ਵਾ ਜੀ ਇਹਦੇ?
ਹਾਂਜੀ ਹਾਂਜੀ।
ਪਰ ਚੈੱਕ ਚੁੱਕ ਚ ਨਹੀਂ ਆਉਂਦੀ?
ਨਹੀਂ ਆਉਂਦੀ ਜੀ।
ਠੀਕ ਹੈ ਜੀ। ਸਿੰਗ ਜ਼ਰੂਰ ਹੈਗੇ ਆ।
ਹਾਂਜੀ ਹਾਂਜੀ।
ਤੇ ਮਾਨ ਹੈ ਜੀ?
ਦੋਨੇ ਦੰਦਾਂ 'ਚ ਹੀ ਹਜੇ। ਦੋਨੇ ਦੰਦਾਂ 'ਚ ਹੀ ਆ ਜੀ।
ਠੀਕ ਹੈ ਜੀ। ਮਾਣ ਤਾਣ ਹੋ ਜੂਗਾ ਜੀ ਮਾੜਾ ਮੋਟਾ?
ਕਰ ਦਾਂਗੇ ਥੋੜਾ ਬਹੁਤਾ ਜੀ।
ਲੋ ਭਰਾ, ਚੈੱਕ ਕਰ ਸਕਦੇ ਹੋ, 25,000 ਜੋੜੇ ਦਾ, ਚੈੱਕ ਕਰ ਸਕਦੇ ਹੋ ਭਰਾ।
ਥਣ ਥਣ ਚਾਰ ਹੀ ਆ ਦੋਨਾਂ ਦੇ।
ਠੀਕ ਹੈ ਜੀ।
ਕੋਈ ਫੋੜ ਛਾਂਗ ਨਹੀਂ।
ਠੀਕ ਹੈ ਜੀ।
ਤੇ
ਲੋ ਜੀ, ਇਹ ਕਰ ਸਕਦੇ ਥਣ। ਠੀਕ ਹੈ ਜੀ। ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.